ਚਲੋ ਜੀ।
ਸੋ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਅੱਜ ਇਹ ਤੇਰਾਂ ਤਰੀਕ ਸ਼ਾਮ ਦੇ ਪੰਜ ਵੱਜ ਚੁੱਕੇ ਨੇ। ਸਾਡੇ ਨਾਲ ਸਾਡੇ ਭਾਈ ਸਾਹਿਬ ਹੈਦਰ ਵਾਲੇ ਤੋਂ ਆਏ ਨੇ, ਨਾਲੇ ਤਾਂ ਆਪਣੇ ਜਲ ਦੀ ਸੇਵਾ ਕਰ ਰਹੇ ਨੇ, ਬ੍ਰੈਡ, ਬਿਸਕੁਟ, ਡਬਲ ਰੋਟੀਆਂ, ਹੋਰ ਵੀ ਕੇਲੇ,
ਦਬਰੂ।
ਕੇਲੇ।
ਹੋਰ ਵੀ ਕੀ ਕੁਛ ਛੱਤੀ ਤਰ੍ਹਾਂ ਦੇ ਪ- ਪਕਵਾਨ ਵੀ ਲੈ ਕੇ ਆਏ ਨੇ। ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ। ਹੋਰ ਇੱਕ ਬੇਨਤੀ ਹੈ, ਕਿੰਨੇ ਪੈਸੇ ਨੇ ਜੀ?
ਗਿਆਰਾਂ ਹਜ਼ਾਰ ਰੁਪਏ।
ਗਿਆਰਾਂ ਹਜ਼ਾਰ ਰੁਪਈਆ, ਗਿਆਰਾਂ ਹਜ਼ਾਰ ਰੁਪਈਆ, ਗਿਆਰਾਂ ਹਜ਼ਾਰ ਰੁਪਈਆ, ਮਤਲਬ ਇਹ ਲੰਗਰ ਵਿੱਚ ਸੇਵਾ ਪਾ ਰਹੇ ਨੇ ਹੈਦਰ ਵਾਲੇ ਤੋਂ ਸਾਡੇ ਸਾਥੀ ਨੇ। ਕੀ ਨਾਂ ਜੀ ਆਪਣਾ?
ਇਕਬਾਲ ਸਿੰਘ।
ਇਕਬਾਲ ਸਿੰਘ। ਆਪਣਾ ਜੀ?
ਇਸ ਪੂਰੀ ਪੰਚਾਇਤ ਦਾ ਜੀ ਪਿੰਡੋਂ
ਇਕਬਾਲ
ਹਾਂਜੀ ਹਾਂਜੀ।
ਗੁਰਦੁਆਰਾ ਕਮੇਟੀ, ਗੁਰਦੁਆਰਾ ਕਮੇਟੀ।
ਇਕਬਾਲ ਸਿੰਘ, ਹੀਰਾ ਸਿੰਘ ਅਤੇ ਪੂਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਰਫ, ਪੂਰੇ ਪਿੰਡ ਦੀ ਤਰਫ ਤੋਂ, ਠੀਕ ਹੈ ਜੀ,
ਹੀਰਾ ਗੁਰਦੁਆਰਾ ਕਮੇਟੀ।
ਹਾਂਜੀ ਹਾਂਜੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਰਫ ਤੋਂ, ਪੂਰੇ ਪਿੰਡ ਦੀ ਤਰਫ ਤੋਂ ਬਹੁਤ ਬਹੁਤ ਧੰਨਵਾਦ, ਜੋ ਕਿ ਗਿਆਰਾਂ ਹਜ਼ਾਰ ਰੁਪਏ ਦਾ ਲੰਗਰ ਦੇ ਵਿੱਚ ਸੇਵਾ ਪਾ ਕੇ ਗਏ ਨੇ। ਅਸੀਂ ਮਕੋਰੜ ਸਾਹਿਬ ਅਤੇ ਫੂਲਦ ਪਿੰਡ ਦੇ ਵਿਚਾਲੇ ਖੜੇ ਹਾਂ। ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ, ਜੋ ਕਿ ਲੰਗਰ ਵਿੱਚ ਸੇਵਾ ਪਾ ਕੇ ਗਏ ਨੇ। ਪ੍ਰਮਾਤਮਾ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖੇ। ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ। ਹੋਰ ਵੀ ਜਿਨ੍ਹਾਂ ਵੀਰਾਂ ਨੇ ਪਹਿਲਾਂ ਲੰਗਰ ਦੇ ਵਿੱਚ ਸੇਵਾ ਪਾਈ ਹੈ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਬੇਨਤੀ ਕਰਦੇ ਹਾਂ, ਸਵੇਰੇ ਆਪਾਂ ਨੇ ਇੱਥੋਂ ਅਰਦਾਸ ਕਰਾ ਕੇ, ਜੋ ਕਿ ਆਪਾਂ ਨੇ ਸੁਖਣਾ ਸੁੱਖੀ ਸੀ, ਹੈ ਜਲ ਦੇਵਤਾ, ਹੇ ਵਾਹਿਗੁਰੂ ਅਕਾਲ ਪੁਰਖ, ਆਪਾਂ ਨੇ ਅਰਦਾਸ ਕਰੀ ਸੀ ਵੀ ਆਪਾਂ ਉਦੋਂ ਜਾਵਾਂਗੇ ਜਦੋਂ ਚਾਰ ਫੁੱਟ ਪਾਣੀ ਉਤਰ ਗਿਆ। ਸੋ ਵੀਰੋ, ਢਾਈ ਫੁੱਟ ਪਾਣੀ ਜੇ। ਇਸ ਕਰਕੇ ਮੈਂ ਬੇਨਤੀ ਕਰੂੰਗਾ, ਅੱਜ ਰਾਤ ਨੂੰ ਸਾਰਿਆਂ ਨੇ ਪਹਿਰਾ ਦੇਣਾ ਹੈ। ਸਵੇਰੇ ਆਪਾਂ ਨੇ ਇੱਥੇ ਨੌਂ ਵਜੇ ਅਰਦਾਸ ਕਰਨੀ ਹੈ, ਸਵਾ ਨੌ ਵਜੇ ਬਾਬਾ ਜੀ ਤੋਂ ਅਰਦਾਸ ਕਰਾਵਾਂਗੇ। ਲੰਗਰ ਪਾਣੀ ਦੀ ਵਿਵਸਥਾ ਵੀ ਇੱਥੇ ਹੈਗੀ ਹੈ, ਚਾਹ ਪਾਣੀ ਦੀ ਇੱਥੇ ਵਿਵਸਥਾ ਹੈਗੀ ਹੈ। ਸਾਰਿਆਂ ਨੂੰ ਬੇਨਤੀ ਹੈ, ਜ਼ਿਆਦਾ ਤੋਂ ਜ਼ਿਆਦਾ ਤਾਦਾਦ ਦੇ ਵਿੱਚ ਜਿੱਥੇ ਤੱਕ ਇਹ ਵੀਡੀਓ ਜਾਊਗੀ, ਸਾਰਿਆਂ ਨੂੰ ਬੇਨਤੀ ਹੈ ਜਰੂਰ ਇੱਥੇ ਪਹੁੰਚਣ ਦੀ ਕਿਰਪਾ ਕਰੇ। ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਬੋਲੋ ਸੋ ਨਿਹਾਲ।
ਸਤਿ ਸ੍ਰੀ ਅਕਾਲ।